ਕਾਲੇ ਨਾ ਪਾਓ ਸਰ, ਇੱਧਰਲੇ ਬੰਨੇ ਆ ਜਾਓ।
ਰਾਸਤਾ ਨਹੀਂ ਇੱਧਰ ਆ ਜਾਓ। ਅਰੇ ਬਾਈਟ ਦੇ, ਬਾਈਟ ਦੇ ਯਾਰ।
ਉਹ ਪਰਾਂ
ਫੋਟੋ ਕਰਕੇ ਪਿੱਛੇ ਕਰ ਲਓ ਪਲੀਜ਼। ਸਰ, ਇੱਕ ਵਾਰ ਖੁੱਲੇ ਹੋ ਕੇ ਥੋੜੀ ਫੋਟੋ ਕਰਵਾ ਦਿਓ ਪਲੀਜ਼।
ਤੁਰੇ ਚਲੋ ਯਾਰ, ਤੁਰੇ ਚਲੋ, ਫੋਟੋ ਹੋ ਗਿਆ ਬਥੇਰੀਆਂ।
Thank you sir, thank you.
ਉਹ ਅੱਜ ਨਾ ਜਾਇਓ, ਸੱਟ ਨਾ ਲਵਾ ਲਿਓ ਗੁਰੂਓ। ਤੁਰੇ ਚਲੋ, ਤੁਰੇ ਚਲੋ।
ਓ ਯਾਰ, ਰਾਗੋ ਰਾਗੋ ਰਾਗੋ। ਓ ਸ਼ਿਵਾ ਯਾਰ, ਤੁਸੀਂ ਫਿਰ ਅੱਗੇ ਆਏ ਤੇ ਫਿਰ
ਤਰ ਲੈਂਦਾ, ਤੁਰ ਲੈਂਦਾ।
ਓਏ ਕੀ ਕਰਨ ਦੇ ਯਾਰ, ਦੱਸ। ਚਲੋ ਭੇਜ ਦੋ ਤੇ।
ਅਸੀਂ 16 ਬੰਦਿਆਂ ਨੂੰ ਪੇਸ਼ ਕੀਤਾ ਹੈ ਜੀ। ਠੀਕ ਹੈ ਜੀ, 42/25 ਥਾਣਾ ਮਜੀਠਾ ਵਿਖੇ ਦਰਜ ਕੀਤਾ ਗਿਆ ਹੈ। ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ, ਉਹਦੇ ਸੰਬੰਧ ਵਿੱਚ।
ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ ਹੁਣ ਤੱਕ?
16 ਬੰਦਿਆਂ ਨੂੰ ਪੇਸ਼।
ਸਰ, ਮਹਿਲਾ ਵੀ ਹੈ ਜੀ ਇਹਦੇ ਵਿੱਚ?
ਜੀ।
ਇੱਕ ਮਹਿਲਾ ਵੀ ਸ਼ਾਮਲ ਹੈ ਜੀ ਇਹਦੇ ਵਿੱਚ?
ਬਿਲਕੁਲ ਜੀ, ਇੱਕ ਮਹਿਲਾ ਵੀ ਹੈ, ਸ਼ਾਮਲ ਹੈਗੀ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਗਿਆ ਜੀ?
ਰਿਮਾਂਡ ਜੀ 2 ਦਿਨ ਦਾ ਸਾਨੂੰ ਮਿਲਿਆ ਗਿਆ।
ਸਰ, ਇਹਦੇ ਵਿੱਚ ਮੁਕੱਦਮਾ ਕਿਹੜਾ ਦਰਜ ਕੀਤਾ ਗਿਆ? ਮਰਡਰ ਦਾ ਮੁਕੱਦਮਾ ਦਰਜ?
ਜੀ ਬਿਲਕੁਲ ਜੀ, 42 ਬਟਾ ਇਹਦੇ ਵਿੱਚ ਆਪਣੇ 21 ਬੰਦਿਆਂ ਦੀ ਡੈਥ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਮੰਗਿਆ ਗਿਆ?
ਬਾਕੀ ਸਾਰੀਆਂ ਗੱਲਾਂ ਤੁਹਾਡੇ ਦੁਆਰਾ ਮਾਨਯੋਗ ਡੀਐਚ ਸਾਹਿਬ ਵੱਲੋਂ ਆਲਰੇਡੀ ਕਵਰ ਕਰ
ਸਰ, ਲੱਗਦਾ ਸਰ ਇਹਨਾਂ ਰਿਮਾਂਡ ਦੇ ਖੁਲਾਸਾ ਕੋਈ ਹੋ ਸਕਦਾ ਵੱਡਾ?
ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ, ਅਸੀਂ ਹੋਰ ਰਿਮਾਂਡ ਲੈਣਾ।
ਸਰ, ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੂੰ ਕੀਤਾ ਗਿਆ ਪੇਸ਼?
ਜੀ, ਉਹ ਆ ਰਹੇ ਨੇ, ਹਲੇ ਲੈ ਕੇ ਆ ਰਹੇ।
ਸਰ, ਉਹਨਾਂ ਦਾ ਕੀ ਭੂਮਿਕਾ ਜੀ ਇਹਦੇ ਵਿੱਚ ਕੇਸ ਦੇ?
Thank you, thank you.